ਜੈਕਾਰਿਆਂ ਦੀ ਗੂੰਜ ਦੇ ਵਿੱਚ ਜਿਹੜਾ ਇੱਥੇ ਸੇਵਾ ਜਿਹੜੀ ਹੈ ਉਹ ਫਿਰ ਸ਼ੁਰੂ ਕਰ ਦਿੱਤੀ ਗਈ ਹੈ। ਦੇਰ ਰਾਤ ਇੱਕ ਵਾਰ ਫਿਰ ਪਾਣੀ ਦੇ ਵਧੇ ਪੱਧਰ ਅਤੇ ਹੋ ਰਹੀ ਬਰਸਾਤ ਤੋਂ ਬਾਅਦ ਸਭਰਾਂ ਪਿੰਡ ਦੇ ਬੰਨ੍ਹ ਨੂੰ ਢਾਹ ਲੱਗਣੀ ਸ਼ੁਰੂ ਹੋਈ ਸੀ। ਮੈਂ ਕੈਮਰਾਮੈਨ ਸਾਥੀ ਨੂੰ ਕਹਾਂਗਾ ਤਸਵੀਰ ਜਿਹੜੀ ਹੈ ਇਹ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਰਹੇ ਹੋ ਕਿ ਦਰਿਆ ਦਾ ਪਾਣੀ ਲਗਾਤਾਰ ਚੜ੍ਹ ਕੇ ਆ ਰਿਹਾ ਹੈ ਅਤੇ ਉਧਰ ਮਹਾਂਪੁਰਖਾਂ ਦੇ ਵੱਲੋਂ ਵੀ ਸੰਗਤ ਵੱਡੀ ਗਿਣਤੀ 'ਚ ਬੁਲਾ ਲਈ ਗਈ ਹੈ ਅਤੇ ਸੇਵਾਵਾਂ ਦੇ ਵਿੱਚ ਜਿਹੜੀ ਆ ਹੋਰ ਤੇਜ਼ੀ ਲਿਆਂਦੀ ਗਈ ਹੈ। ਬਾਬਾ ਜੀ ਮੇਰੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਦਰਿਆ ਦਾ ਪਾਣੀ ਦਾ ਚੱਕਰ ਵੀ ਤੁਸੀਂ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ ਤੇ ਸੰਗਤ ਸੇਵਾ ਕਰਦੀ ਹੋਈ ਵੀ ਜਿਹੜੀ ਆ ਉਹ ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਦੇਰ ਰਾਤ ਇੱਕ ਵਾਰ ਫਿਰ ਪਾਣੀ ਨੇ ਆਪਣਾ ਰੰਗ ਵਿਖਾਇਆ, ਲੇਕਿਨ ਸੰਗਤ ਜਿਹੜੀ ਆ ਉਹ ਕਹਿੰਦੇ ਵੱਡੀ ਹੁੰਦੀ ਆ ਅਤੇ ਸੰਗਤ ਨੇ ਜਿਹੜਾ ਫਿਰ ਮੋਰਚਾ ਸਾਂਭਿਆ। ਕੀ ਕਹਿਣਾ ਚਾਹੁੰਦੇ?
ਪ੍ਰਤਾਪ ਹੁੰਦਾ, ਮਹਾਂਪੁਰਸ਼ਾਂ ਦਾ ਪ੍ਰਤਾਪ ਹੁੰਦਾ।
ਜੀ, ਜੀ।
ਸਾਰੇ ਸਾਧੂ ਸੰਤ, ਮਹਾਂਪੁਰਖ, ਸੰਗਤਾਂ ਇੱਥੇ ਪਹੁੰਚੀਆਂ ਹੋਈਆਂ।
ਜੀ।
ਸਵੇਰੇ ਜਦੋਂ ਆਇਆ, ਸਵੇਰੇ ਉਹ ਇੱਥੋਂ 5-7 ਫੁੱਟ ਪਰਾਂ, 10 ਫੁੱਟ ਹੈਗਾ ਸੀ।
ਜੀ, ਜੀ।
ਆਉਂਦਿਆਂ ਆਉਂਦਿਆਂ ਇਹਨੇ ਵਾਹਵਾ ਥੱਲੇ ਥੱਲੇ ਖੋਰ ਪਾ ਘੱਤੀ।
ਜੀ।
ਫਿਰ ਜਿਹੜਾ ਇਹਨਾਂ ਨੇ ਪੱਥਰ ਪੁੱਥਰ ਲਾਇਆ ਪਰਲੇ ਬੰਨੇ, ਉੱਥੇ ਵੀ ਖੋਰ ਪਾਤੀ ਇਹਨਾਂ ਨੇ।
ਜੀ।
ਫਿਰ ਉੱਥੇ ਵੀ ਗਰੇਡ ਸੁੱਟੇ ਆ, ਇੱਥੇ ਵੀ ਸੰਗਤਾਂ ਨੇ ਗਰੇਡ ਸੁੱਟੇ ਆ। ਸੰਗਤਾਂ ਟਰਾਲੀਆਂ ਲੈ ਕੇ, ਫੋਨ ਕੀਤੇ, ਦਵਾ ਦਵ ਇੱਥੇ ਪਹੁੰਚ ਚੁੱਕੀਆਂ।
ਜੀ।
ਤੇ ਪਹੁੰਚ ਕੇ ਕੁਝ ਨਾ ਕੁਝ ਮਹਾਰਾਜ ਸੱਚੇ ਪਾਤਸ਼ਾਹ ਦੇ, ਗੁਰੂ ਨਾਨਕ ਸਾਹਿਬ ਦੀ ਕਿਰਪਾ ਦੇ ਨਾਲ ਕੁਝ ਕੁਝ ਰੁਕਿਆ ਆ।
ਜੀ। ਜੀ।
ਪਰ ਅਜੇ ਵੀ ਪਾਣੀ ਜਿਹੜਾ ਉਹ ਜ਼ਿਆਦਾ।
ਜੀ।
ਪਾਣੀ ਜ਼ਿਆਦਾ ਹੋਣ ਕਾਰਨ ਕਰਕੇ ਕਦੀ ਕਿਤੇ ਖੋਰ ਪਾਉਂਦਾ, ਕਦੀ ਕਿਤੇ ਖੋਰ ਪਾਉਂਦਾ। ਥੱਲੇ ਥਾਂ ਵਾ ਕੱਚੇ।
ਜੀ।
ਥੱਲੇ ਪੱਥਰ ਨਹੀਂ ਲੱਗਾ, ਕੋਈ ਚੀਜ਼ ਨਹੀਂ ਹੈਗੀ। ਜੀ। ਇਹ ਸੰਗਤਾਂ ਦੀ ਭਾਰੀ ਬਣ ਜਾਂਦੀ ਆ। ਸਾਰਾ ਇਹਦਾ ਏਰੀਆ ਜਿਹੜਾ ਹੈਗਾ ਵਾ, ਉਹ ਝੋਨਾ ਖਲੋਤਾ ਆ।
ਜੀ।
ਜੇ ਇਹ ਟੁੱਟ ਜਾਂਦਾ ਵਾ ਤੇ ਝੋਨੇ ਦਾ ਤੇ ਲੋਕਾਂ ਦਾ, ਕੋਠਿਆਂ ਦਾ, ਬਹੁਤ ਹੀ ਹੱਦੋਂ ਵੱਧ ਪਿੰਡਾਂ ਦਾ ਨੁਕਸਾਨ ਹੁੰਦਾ ਵਾ।
ਜੀ।
ਅਸੀਂ ਤੇ ਸਾਰਿਆਂ ਨੂੰ ਅਪੀਲ ਕਰਾਂਗੇ ਮਹਾਂਪੁਰਖ ਸੰਤ ਬਾਬਾ ਸੁੱਖਾ ਸਿੰਘ ਜੀ ਵੱਲੋਂ, ਬਾਬੇ ਹਰਣ ਸਿੰਘ ਜੀ ਵੱਲੋਂ ਤੇ ਹੋਰਨਾਂ ਸਾਧੂਆਂ ਵੱਲੋਂ ਬਈ ਇਹਨਾਂ ਨੂੰ ਸਾਰਿਆਂ ਨੂੰ, ਸੰਗਤ ਨੂੰ ਵੀ ਸਾਰਿਆਂ ਨੂੰ ਅਪੀਲ ਕਰਾਂਗੇ ਵੀ ਤਗੜੇ ਹੋ ਕੇ ਸੰਭਾਲੀਏ ਤੇ ਲੋਕ ਬਚ ਜਾਣ।
ਜੀ।
ਲੋਕਾਂ ਦਾ ਹੀ ਭਲਾ ਹੋ ਜੇ ਤੇ ਫਿਰ ਸਾਰਿਆਂ ਦਾ ਭਲਾ ਹੋ ਜਾਂਦਾ।
ਜੀ।
ਇਹ ਸੰਗਤਾਂ ਨੇ ਬਹੁਤ ਉਤਸ਼ਾਹ ਵਿਖਾਇਆ ਵਾ, ਸੰਗਤਾਂ ਦਰਸ਼ਨ ਮੇਲੇ ਨਿੰਦਰਾ ਕਰਨ ਆਉਂਦੀਆਂ, ਖਪਾ ਕਰਨ ਆਉਂਦੀਆਂ।
ਜੀ।
ਤੋੜੇ ਸੁੱਟਦੀਆਂ ਵਾ, ਗਰੇਡ ਲਾਈ ਨਾ ਸਵੇਰ ਦੇ, ਰਾਤ ਨੂੰ 12-1 ਵਜਾ ਕਰਦੇ ਆ।
ਜੀ।
ਤੇ ਗਰੇਡ ਜਿਹੜੇ ਸੁੱਟ ਸੁੱਟ ਕੇ, ਤੋੜੇ ਸੁੱਟ ਸੁੱਟ ਕੇ ਇਹਨੂੰ ਸੰਭਾਲਣ ਦੀ ਕੋਸ਼ਿਸ਼ ਕਰਦੇ ਆ।
ਜੀ।
ਪਰ ਇਹ ਦਰਿਆ ਦਾ ਵੀ ਜ਼ੋਰ ਜ਼ਿਆਦਾ ਪਈ ਜਾਂਦਾ ਵਾ।
ਜੀ।
ਤੇ ਉਹਦਾ ਉਹ ਕਦੀ ਕਿਤੋਂ ਖਾਰ ਪਾਉਂਦਾ, ਕਦੀ ਕਿਤੋਂ ਖਾਰ ਪੈਂਦਾ।
ਜੀ।
ਕੱਲ੍ਹ ਉੱਥੋਂ ਪਿਛਲੇ ਬੰਨੇ ਖਾਰ ਪਈ ਸੀ, ਉਹ ਤੇ ਥੋੜ੍ਹਾ ਬਹੁਤ ਸਹੀ ਆ।
ਜੀ।
ਤੇ ਅੱਜ ਸਵੇਰੇ ਆਏ ਆ ਤੇ ਸਵੇਰੇ ਆਉਂਦੇ ਤਾਂ ਇੱਥੇ ਖਾਰ ਪੈ ਗਈ ਆ।
ਜੀ।
ਤੇ ਥੱਲੇ ਥੱਲੇ ਪਾਣੀ ਤੁਰਿਆ ਜਾਂਦਾ।
ਜੀ।
ਫਿਰ ਆਹ ਜਿਹੜਾ ਪੱਥਰ ਲਾਇਆ, ਪੱਥਰ ਦੇ ਥੱਲੇ ਪੱਥਰ ਹੀ ਬਹੀ ਜਾਂਦਾ।
ਜੀ।
ਜਿਹੜਾ ਪਹਿਲਾਂ ਉਹਨਾਂ ਨਾਲ ਲਾਇਆ ਪੱਥਰ, ਇਹ ਵੀ ਥੱਲੇ ਬਹੀ ਆ, ਉਹਦੇ ਨਾਲ ਤੋੜੇ ਤਾੜੇ ਲਾਏ ਹੋਏ ਆ।
ਜੀ। ਜੀ।
ਉਧਰ ਵੀ ਪਰਲੇ ਬੰਨੇ ਵੀ ਬੈਠਾ ਏ, ਉਧਰ ਵੀ ਤੋੜੇ ਤਾੜੇ ਸਾਰੇ ਲਾਏ, ਗਰੇਡ ਸੁੱਟੇ ਆ, ਮਿੱਟੀਆਂ ਮਾਟੀਆਂ ਪਾਈਆਂ।
ਤੇ ਸੰਗਤਾਂ ਦਾ ਤੇ ਮਿਹਨਤ ਕਰਨਾ ਹੀ ਬਸ ਵਾ।
ਜੀ।
ਤੇ ਅਗਾੜੀ ਦੇ ਗੁਰੂ ਸਾਹਿਬ, ਗੁਰੂ ਗ੍ਰੰਥ ਸਾਹਿਬ ਮਹਾਰਾਜ ਕਿਰਪਾ ਕਰੇ ਜੀਆਂ ਦੇ, ਜੀਆਂ ਦਾ ਭਲਾ ਹੋ ਜਾਵੇ। ਤੇ ਬਹੁਤ ਬੜੀ ਤਗੜੀ ਗੱਲ ਵਾ। ਤੇ ਸੰਗਤਾਂ ਬਹੁਤ ਉਤਸ਼ਾਹ ਵਿਖਾ ਰਹੀਆਂ ਹਰ ਇੱਕ ਬੰਨੇ ਹੋਈ।
ਜੀ।
ਤੇ ਸੰਗਤਾਂ ਦੇ ਸਹਿਯੋਗ ਦੇ ਨਾਲ ਹੀ ਇਹ ਸਾਰਾ ਕੰਮ ਮਹਾਂਪੁਰਖ ਬਾਬਾ ਸੁੱਖਾ ਸਿੰਘ ਜੀ ਹੋਣੀ ਤੇ ਉਹਨਾਂ ਦੇ ਸਾਰਾ ਜਥਾ ਤੇ ਲਾਗੇ ਸੰਗਤਾਂ ਇਹ ਕਰ ਰਹੀਆਂ ਆ।
ਜੀ ਬਾਬਾ ਜੀ, ਜਿੱਥੇ ਲੰਗਰ ਪ੍ਰਸਾਦਾ ਚੱਲ ਰਿਹਾ ਸੀ ਕੱਲ੍ਹ, ਕਹਿੰਦੇ ਉੱਥੋਂ ਵੀ ਜਿਹੜਾ ਬਹਿ ਗਿਆ ਸੀਗਾ ਜੀ।
ਉੱਥੋਂ ਵੀ ਜਿੱਥੇ ਕੱਲ੍ਹ ਲੰਗਰ ਪਾਣੀ ਚੱਲਦਾ, ਉਹ ਵੀ ਪਾੜ ਪੈ ਗਿਆ ਸੀ ਥੋੜ੍ਹਾ ਜਿਹਾ।
ਜੀ, ਜੀ।
ਉਹ ਰੁੱਖ ਰੱਖ ਠਾਂਹ ਡਿੱਗਣੇ ਸ਼ੁਰੂ ਹੋ ਗਏ ਉੱਥੇ, ਕਿੱਕਰਾਂ ਹੀ ਹੋਈਆਂ ਛਾਵਾਂ।
ਜੀ।
ਫਿਰ ਅਸੀਂ ਉੱਥੇ ਤੋੜੇ ਤਾੜੇ ਲੱਗੇ ਆ ਤੇ ਕੋਈ ਮਿੱਟੀ ਪੈ ਗਈ ਆ।
ਜੀ।
ਉੱਥੇ ਵੀ ਰੁਕਿਆ ਹੋਇਆ ਇਸ ਟਾਈਮ ਤੇ, ਟਾਈਮ ਕੱਢਦਾ ਵਾ। ਫਿਰ ਇੱਧਰਲੇ ਬੰਨੇ ਲੰਗਰ ਲੱਗਾ ਵਾ, ਇੱਥੇ ਸਾਹਮਣੇ ਮਹਾਂਪੁਰਖ ਸੰਤ ਬਾਬਾ ਸੁਰ ਸਿੰਘ ਵਾਲਿਆਂ ਦਾ।
ਜੀ, ਜੀ।
ਤੇ ਇੱਥੇ ਵੀ ਆ ਬਾਬੇ ਤਰਨਤਾਰਨ ਸਾਹਿਬ ਵਾਲੇ ਵੀ ਲਿਆਉਂਦੇ ਆ।
ਜੀ, ਜੀ।
ਤੇ ਇੱਥੇ ਫੇਰ ਪਾੜ ਪੈ ਗਿਆ, ਸਵੇਰੇ ਫੇਰ ਆ ਕੇ ਤਾਂ ਤੋੜੇ ਸੁੱਟੇ ਹੋਏ ਸੀ।
ਜੀ, ਜੀ।
ਤੋੜੇ ਸੁੱਟ ਕੇ ਫੇਰ ਉਹ ਰੁਕਿਆ ਉੱਧਰੋਂ ਵੀ। ਹੁਣ ਆਹ ਗੱਲ ਪਰ ਸਾਹਮਣੇ ਪਾਣੀ ਫੇਰ ਉਹ ਬਹੁਤ ਜ਼ਿਆਦਾ ਆ ਗਿਆ।
ਹਾਂ। ਲੱਗਾ ਰਹਿਣਾ ਜੀ।
ਆ ਬਈ ਇਹ ਪਿਛਾਂਹ ਹੋਣਾ, ਉਹਨਾਂ ਹਟ ਜਾਣਾ।
ਕਿੰਨੇ ਦਿਨ ਹੋ ਗਏ ਨੇ ਅੱਗੇ ਬਾਬਾ ਜੀ?
ਅੱਗੇ 5-6 ਦਿਨ ਹੋ ਗਏ ਅੱਗੇ ਸਾਨੂੰ ਇੱਥੇ।
ਜੀ।
ਤੇ ਬਾਕੀ ਸੰਗਤਾਂ ਦੇ ਸਹਿਯੋਗ ਨਾਲ ਤੁਰੇ ਜਾਣਾ ਸੀ।
ਜੀ।
ਤੇ ਕਰਨਾ ਵਾ ਸੰਗਤਾਂ ਦੇ ਸਹਿਯੋਗ ਨਾਲ ਹੀ ਸਾਰਾ ਕੁਝ।
ਜੀ, ਜੀ।
ਤੇ ਪਰ ਮਹਾਰਾਜ ਕਿਰਪਾ ਕਰੂਗਾ, ਅਸੀਂ ਤੇ ਇਹੋ ਕੋਸ਼ਟ ਕਰਦੇ ਇਹਦੇ ਅਗਾੜੀ, ਦਰਿਆ ਅਗਾੜੀ ਵੀ ਤੂੰ ਭਰਾ ਕਾ ਪਰੇਸ਼ਾਨ ਹੀ ਰਹੋ ਤੇ ਇਹਨਾਂ ਦੀ ਸੰਗਤਾਂ ਦਾ ਥੋੜ੍ਹਾ ਜਿਹਾ ਸੋਚ।
ਜੀ। ਜੀ, ਜੀ।
ਇਹਨਾਂ ਬਾਰੇ ਵੀ ਇਹ ਬੱਚੇ ਆ, ਨਿਆਣੇ, ਇਹਨਾਂ ਦੇ ਕੀ ਕਰਨਗੇ?
ਜੀ, ਜੀ।
ਪਿਛਲੇ ਸਾਲਾਂ ਦੇ ਵੀ ਉਦੋਂ ਬੰਨ੍ਹ ਕੇ ਗਏ ਸੀ ਮਹਾਂਪੁਰਖ ਸੰਤ ਬਾਬਾ ਸੁੱਖਾ ਸਿੰਘ ਜੀ ਹੋਣੀ ਤੇ ਸੰਗਤਾਂ ਸਹਿਯੋਗ ਨਾਲ।
ਜੀ।
ਤੇ ਉਦੋਂ ਤੇ ਉੱਠਿਆ ਨਹੀਂ ਗਿਆ ਇਹ, ਉਦੋਂ 50-50 ਕਿੱਲੇ ਕੁੜੀ ਰੇਤਾ ਪੈ ਗਈ।
ਜੀ।
ਤੇ ਫਿਰ ਟਰੈਕਟਰ ਲਾ ਲਾ ਕੇ ਤੇ ਉਹਨਾਂ ਦੇ ਵਿਚਾਰਿਆਂ ਪੱਧਰੇ ਕੀਤੇ। ਅੱਜ ਹੀ ਮੇਰੇ ਘਰੋਂ ਆਇਆ ਤਾਂ ਅੱਜ ਫੋਨ ਆਇਆ ਸੀ ਵੀ ਉਹ ਉੱਥੇ ਸਾਰਾ ਉਹਨਾਂ ਜਿੰਨੀ ਪੈਲੀ ਡੁੱਬ ਗਈ, ਸਿਰਫ ਘਰ ਹੀ ਉੱਚਾ ਰਹਿ ਗਿਆ।
ਜੀ। ਜੀ, ਜੀ।
ਤੇ ਬਾਕੀ ਉਹ ਡੁੱਬੇ ਹੋਏ, ਪਿਛਲੀ ਵਾਰ ਡੁੱਬ ਗਏ ਸੀ। ਉਹਨਾਂ ਭੋਰਾ ਫਸਲ ਨਹੀਂ ਪਿਛਲੀ ਵਾਰ ਵੀ ਬਚਿਆ।
ਜੀ।
ਤੇ ਐਤਕੀਂ ਸਾਰੇ ਪਾਣੀ ਉੱਥੇ ਲੱਗ ਲੱਗ ਫਿਰ ਰਿਹਾ ਤੇ ਉਹ ਆਪ ਉੱਚੇ ਥਾਂ ਤੇ ਬੈਠੇ ਆ।
ਜੀ।
ਤੇ ਚਲੋ ਉਹਨਾਂ ਨੇ ਵੀ ਜਿੰਨੀ ਜੋਗੇ ਮਦਦ ਸੰਗਤਾਂ ਵੀ ਕਰਨਗੇ, ਅਸੀਂ ਵੀ ਨਾਲ ਕਰਾਂਗੇ।
ਜੀ, ਜੀ।
ਤੇ ਕਰਕੇ ਤੇ ਕੰਮ ਚਲਾਈ ਜਾਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਸੰਗਤ ਦੇ ਵੱਲੋਂ ਅਤੇ ਜਿੱਥੇ ਰਾਤ ਲੰਗਰ ਪ੍ਰਸ਼ਾਦਾ ਤਿਆਰ ਹੋ ਰਿਹਾ ਸੀ, ਉਸ ਜਗ੍ਹਾ ਤੇ ਪਾੜ ਪਿਆ, ਲੇਕਿਨ ਉੱਥੋਂ ਲੰਗਰ ਪ੍ਰਸ਼ਾਦਾ ਸਾਈਡ ਤੇ ਜ਼ਰੂਰ ਤਿਆਰ ਹੋਣ ਲੱਗਾ, ਲੇਕਿਨ ਸੰਗਤ ਦੀ ਗਿਣਤੀ ਵੀ ਵਧੀ ਆ, ਪਾਣੀ ਦਾ ਪੱਧਰ ਵੀ ਜੇ ਵਧਿਆ ਹੈ ਤੇ ਸੰਗਤ ਦੇ ਵਿੱਚ ਸੇਵਾ ਨੂੰ ਲੈ ਕੇ ਵੀ ਉਤਸ਼ਾਹ ਵਧਿਆ ਹੈ। ਸੰਤ ਬਾਬਾ ਸੁੱਖਾ ਸਿੰਘ ਜੀ ਸਰਹਾਲੀ ਵਾਲੇ ਅਤੇ ਸੰਪਰਦਾਇ ਸੰਤ ਬਾਬਾ ਤਾਰਾ ਸਿੰਘ ਜੀ, ਇਸ ਤੋਂ ਇਲਾਵਾ ਸੰਤ ਬਾਬਾ ਬਿਧੀ ਚੰਦੀਏ ਜਿਹੜੇ ਸੰਤ ਨੇ ਬਾਬਾ ਜੀ, ਉਹ ਵੀ ਇੱਥੇ ਆਪਣਾ ਲੰਗਰ ਜਿਹੜਾ ਉਹਨਾਂ ਦੇ ਵੱਲੋਂ ਲਗਾਇਆ ਹੋਇਆ, ਸੁਰ ਸਿੰਘ ਵਾਲੇ ਬਾਬਿਆਂ ਦੇ ਵੱਲੋਂ ਇੱਥੇ ਜਿਹੜਾ ਹੈ ਉਹ ਵੀ ਲੰਗਰ ਚੱਲ ਰਿਹਾ ਹੈ। ਤਸਵੀਰ ਤੁਹਾਡੇ ਨਾਲ ਦਰਿਆ ਦੀ ਸਾਂਝੀ ਕਰ ਰਿਹਾ। ਵੱਡੀ ਗਿਣਤੀ ਦੇ ਵਿੱਚ ਲੋਕ ਨੇ ਅਤੇ ਸੰਤ ਬਾਬਾ ਸੁੱਖਾ ਸਿੰਘ ਜੀ ਸਰਹਾਲੀ ਵਾਲੇ, ਉਹਨਾਂ ਦੇ ਵੱਲੋਂ ਲਗਾਤਾਰ ਇੱਥੇ ਜਿਹੜਾ ਉਹਨਾਂ ਦੀ ਸੰਗਤ ਦੇ ਵੱਲੋਂ ਜਿਹੜਾ ਮੋਰਚਾ ਸਾਂਭਿਆ ਹੋਇਆ ਹੈ ਅਤੇ ਦਰਿਆ ਦਾ ਪਾਣੀ ਜ਼ਰੂਰ ਵਧਿਆ ਹੈ, ਲੇਕਿਨ ਸੰਗਤ ਦਾ ਉਤਸ਼ਾਹ ਵੀ ਵਧਿਆ ਤੇ ਸੰਗਤ ਨੇ ਇੱਥੇ ਆ ਕੇ ਫਿਰ ਮੋਰਚਾ ਜਿਹੜਾ ਹੈ ਪਾਣੀ ਨਾਲ ਮੱਥਾ ਲਾਉਣ ਦੇ ਲਈ ਇੱਥੇ ਗੱਡਿਆ ਹੋਇਆ ਹੈ। ਹਰ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਰਵਾਂਗੇ। ਕੈਮਰਾ ਪਰਸਨ ਜਸਵੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, ਬਹੁਤ ਬਹੁਤ ਧੰਨਵਾਦ ਜੀ।